ਭਾਰਤ ਨੇ ਅਮਰੀਕਾ ਦੇ ਮੂਹਰੇ ਗੋਡੇ ਟੇਕੇ ਹੈ ਔਰ ਦੋਨੋਂ ਰਲ ਕੇ ਇੱਕ ਤਰ੍ਹਾਂ ਦੀ ਤਾਨਾਸ਼ਾਹੀ ਰਾਜ ਕਾਇਮ ਕਰਕੇ ਲੋਕਾਂ ਦੇ ਉੱਤੇ ਧੱਕੇ ਨਾਲ ਅਜਿਹੇ ਫੈਸਲੇ ਥੋਪ ਰਹੇ ਨੇ ਜਿਹੜੇ ਦੇਸ਼ ਲਈ, ਲੋਕਾਂ ਲਈ, ਆਮ ਪਬਲਿਕ ਲਈ ਬਹੁਤ ਘਾਤਕ ਨੇ। ਅਮਰੀਕਾ ਦਾ ਕੋਈ ਵੀ ਪ੍ਰੋਡਕਟ, ਕੋਈ ਖੇਤੀ ਪ੍ਰੋਡਕਟ ਜਾਂ ਮਤਲਬ ਹੋਰ ਚੀਜ਼ਾਂ ਜਿਹੜੀਆਂ ਇੱਧਰ ਆਉਣਗੀਆਂ ਇੰਡੀਆ ਦੇ ਅੰਦਰ, ਉਹਨਾਂ ਦੇ ਉੱਤੇ ਜ਼ੀਰੋ ਪਰਸੈਂਟ ਟੈਕਸ ਹੋਏਗਾ। ਕਿ ਜਿਹੜੇ ਅਠਾਰਾਂ ਪਰਸੈਂਟ ਦੀ ਗੱਲ ਹੈ, ਇਹ ਪਹਿਲਾਂ ਤਿੰਨ ਪਰਸੈਂਟ, ਸਾਢੇ ਤਿੰਨ ਪਰਸੈਂਟ ਟੈਕਸ ਹੁੰਦਾ ਸੀ। ਸਾਢੇ ਤਿੰਨ ਪਰਸੈਂਟ ਤੋਂ ਅਠਾਰਾਂ ਪਰਸੈਂਟ ਭਾਵ ਉਹਨਾਂ ਨੇ ਲਗਭਗ ਪੰਦਰਾਂ ਪਰਸੈਂਟ, ਸਾਢੇ ਤਿੰਨ, ਚੌਦਾਂ ਪਰਸੈਂਟ ਟੈਕਸ ਵਧਾਇਆ। ਕੀ ਕਹਿ ਰਹੇ ਨੇ ਕਿ ਜੀ ਨਾ ਨਾ ਨਾ, ਐਗਰੀਕਲਚਰ ਪ੍ਰੋਡਕਟ ਤਾਂ ਕੋਈ ਆਉਣਾ ਹੀ ਨਹੀਂ। ਤੇ ਜਿਹੜਾ ਡੋਨਾਲਡ ਟਰੰਪ ਨੇ ਆਪਦਾ ਟਵੀਟ ਟਵਿੱਟਰ ਹੈਂਡਲ ਤੇ ਟਵੀਟ ਕੀਤਾ ਹੈ, ਉਹਨੇ ਬੜਾ ਕਲੀਅਰ ਕਿਹਾ ਹੈ। ਉਹ ਇਹ ਕਹਿੰਦਾ ਹੈ ਕਿ ਪੰਤਾਲੀ ਲੱਖ ਕਰੋੜ ਰੁਪਏ ਦਾ ਅਸੀਂ ਐਗਰੀਕਲਚਰ ਦੇ ਪ੍ਰੋਡਕਟ, ਅਸੀਂ ਕੋਇਲਾ, ਅਸੀਂ ਹੋਰ ਟੈਕਨੀਕ ਦੇ ਸਮਾਨ ਆ ਜਿਹੜਾ ਉਹ ਅਸੀਂ ਭੇਜਣਾ ਹੈ। ਡੈਮੋਕ੍ਰੇਸੀ ਰਹਿ ਗਈ, ਲੋਕ ਪਿੱਟੀ ਜਾਂਦੇ ਨੇ, ਲੋਕ ਤਰਾਹ ਤਰਾਹ ਕਰੀ ਜਾਂਦੇ ਆ, ਪ੍ਰੈਸ ਰੌਲਾ ਪਾਈ ਜਾਂਦੀ ਹੈ, ਆਪੋਜੀਸ਼ਨ ਰੌਲਾ ਪਾਈ ਜਾਂਦੀ, ਸਾਨੂੰ ਦੱਸੋ ਤਾਂ ਸਹੀ ਕੀ ਕੀਤਾ ਹੈ। ਉਹ ਲੋਕਾਂ ਨੂੰ ਦੱਸ ਨਹੀਂ ਰਹੇ। ਤਾਂ ਇਹਦਾ ਮਤਲਬ ਕੀ ਨਿਕਲਦਾ? ਜੇਕਰ ਕੋਈ ਪਰਦੇ 'ਚ ਕੀਤਾ ਹੈ ਤਾਂ ਚੰਗਾ ਨਹੀਂ ਕੀਤਾ, ਜੇ ਚੰਗਾ ਹੋਵੇ ਤਾਂ ਉਹ ਲੋਕਾਂ ਨੂੰ ਦੱਸ ਕੇ ਕੀਤਾ ਜਾਂਦਾ। ਜੀਐਮ ਕ੍ਰੌਪਸ ਆਉਣੀਆਂ ਨੇ ਔਰ ਉਹ ਮਨੁੱਖਤਾ ਲਈ ਅਤੇ ਕੈਂਸਰ ਦੀਆਂ ਨੂੰ ਬੜਾਵਾ ਦੇਣ ਵਾਲੀਆਂ ਨੇ, ਸਾਡੇ ਐਨਵਾਇਰਮੈਂਟ ਨੂੰ ਖਰਾਬ ਕਰਨ ਵਾਲੀਆਂ ਨੇ, ਤੇ ਸਭ ਤੋਂ ਵੱਡਾ ਨੁਕਸਾਨ ਸਾਡਾ ਜਿਹੜਾ ਜਿਹਨੂੰ ਅਸੀਂ ਜੀਨ ਕਹਾਂ ਕਹਿੰਦੇ ਆ ਜਾਂ ਜਿਹਨੂੰ ਅਸੀਂ ਡੀਐਨਏ ਕਹਿੰਦੇ ਆ, ਸਾਡਾ ਡੀਐਨਏ ਹੀ ਪਰਿਵਰਤਨ ਕਰ ਦੇਣਗੀਆਂ। ਕਿ ਜਿਹੜਾ ਉਹ ਸਮਝੌਤਾ ਹੋਇਆ, ਸਿੱਧੇ ਰੂਪ ਦੇ ਵਿੱਚ ਭਾਰਤ ਨੇ ਅਮਰੀਕਾ ਦੇ ਮੂਹਰੇ ਗੋਡੇ ਟੇਕੇ ਹੈ ਔਰ ਦੋਨੋਂ ਰਲ ਕੇ ਇੱਕ ਤਰ੍ਹਾਂ ਦੀ ਤਾਨਾਸ਼ਾਹੀ ਰਾਜ ਕਾਇਮ ਕਰਕੇ ਲੋਕਾਂ ਦੇ ਉੱਤੇ ਧੱਕੇ ਨਾਲ ਅਜਿਹੇ ਫੈਸਲੇ ਥੋਪ ਰਹੇ ਨੇ ਜਿਹੜੇ ਦੇਸ਼ ਲਈ, ਲੋਕਾਂ ਲਈ, ਆਮ ਪਬਲਿਕ ਲਈ ਬਹੁਤ ਘਾਤਕ ਨੇ। ਜਿਵੇਂ ਮੋਟੀ ਗੱਲ ਜੇ ਮੈਂ ਕਰਾਂ ਤਾਂ ਸਭ ਤੋਂ ਪਹਿਲਾਂ ਸਮਝਣੀ ਹੈ, ਇਹ ਬੜੀ ਸੌਖੀ ਜਿਹੀ ਗੱਲ ਸਮਝ ਆ ਜਾਂਦੀ ਹੈ ਕਿ ਉਹਨਾਂ ਨੇ ਇਸ ਸਮਝੌਤੇ 'ਚ ਇਹ ਗੱਲ ਕਹੀ ਹੈ ਕਿ ਜਿਹੜਾ ਅਮਰੀਕਾ ਦਾ ਕੋਈ ਵੀ ਪ੍ਰੋਡਕਟ, ਕੋਈ ਖੇਤੀ ਪ੍ਰੋਡਕਟ ਜਾਂ ਮਤਲਬ ਹੋਰ ਚੀਜ਼ਾਂ ਜਿਹੜੀਆਂ ਇੱਧਰ ਆਉਣਗੀਆਂ ਇੰਡੀਆ ਦੇ ਅੰਦਰ, ਉਹਨਾਂ ਦੇ ਉੱਤੇ ਜ਼ੀਰੋ ਪਰਸੈਂਟ ਟੈਕਸ ਹੋਏਗਾ, ਤੇ ਇੰਡੀਆ ਦੀ ਜਿਹੜੀ ਚੀਜ਼ ਉੱਥੇ ਜਾਏਗੀ ਉਹ ਤੇ ਅਠਾਰਾਂ ਪਰਸੈਂਟ ਟੈਕਸ ਹੋਏਗਾ। ਇਹਦਾ ਮਤਲਬ ਕਲੀਅਰ ਹੈ ਕਿ ਜਿਹੜੇ ਅਠਾਰਾਂ ਪਰਸੈਂਟ ਦੀ ਗੱਲ ਹੈ, ਇਹ ਪਹਿਲਾਂ ਤਿੰਨ ਪਰਸੈਂਟ, ਸਾਢੇ ਤਿੰਨ ਪਰਸੈਂਟ ਟੈਕਸ ਹੁੰਦਾ ਸੀ। ਸਾਢੇ ਤਿੰਨ ਪਰਸੈਂਟ ਤੋਂ ਅਠਾਰਾਂ ਪਰਸੈਂਟ ਭਾਵ ਉਹਨਾਂ ਨੇ ਲਗਭਗ ਪੰਦਰਾਂ ਪਰਸੈਂਟ, ਸਾਢੇ ਤਿੰਨ, ਚੌਦਾਂ ਪਰਸੈਂਟ ਟੈਕਸ ਵਧਾਇਆ। ਤਾਂ ਜਦੋਂ ਟੈਕਸ ਵਧਿਆ ਤਾਂ ਸਾਡੀਆਂ ਚੀਜ਼ਾਂ ਜਿਹੜੀਆਂ ਅਸੀਂ ਭੇਜ ਰਹੇ ਹਾਂ ਇੰਡੀਆ ਦੀਆਂ ਬਾਹਰ ਜਾਣੀਆਂ, ਉਹ ਸੁਭਾਵਿਕ ਹੈ ਕਿ ਉੱਥੇ ਟੈਕਸ ਵਧਣਾ ਹੈ। ਟੈਕਸ ਵਧੇ ਤਾਂ ਮਹਿੰਗੀਆਂ ਹੋਣਗੀਆਂ, ਅੱਗੇ ਵਿਕਣਗੀਆਂ ਨਹੀਂ। ਸਾਡਾ ਸਮਾਨ ਜਿਹੜਾ ਇੱਥੇ ਸਾਰੇ ਦਾ ਸਾਰਾ ਖੇ ਖਰਾਬ ਹੋਣਾ ਹੈ ਔਰ ਉਹਨਾਂ ਦਾ ਜਿਹੜਾ ਜ਼ੀਰੋ ਪਰਸੈਂਟ ਟੈਕਸ ਦੇ ਉੱਤੇ ਸਾਡੇ ਆਉਣ ਵਾਲਾ ਰਸਤਾ ਖੋਲ੍ਹਿਆ ਇਹਨਾਂ ਨੇ, ਉਹਦੇ ਨਾਲ ਸਾਡੀ ਖੇਤੀ ਨੂੰ, ਸਾਡੇ ਹੋਰ ਵਪਾਰੀ ਵਪਾਰਕ ਧੰਦੇ ਵਾਲੇ ਲੋਕਾਂ ਨੂੰ, ਉਹਨਾਂ ਸਭ ਨੂੰ ਬੜਾ ਵੱਡਾ ਖਮਿਆਜਾ ਭੁਗਤਣਾ ਪੈਣਾ, ਵੱਡੇ ਨੁਕਸਾਨ ਝੱਲਣੇ ਪੈਣੇ ਆ। ਸੋ ਇਸ ਲਈ ਇਹ ਬਹੁਤ ਘਾਤਕ ਫੈਸਲਾ ਹੈ ਸਾਡੇ ਦੇਸ਼ ਲਈ, ਔਰ ਸਾਡੀ ਸਰਕਾਰ ਇਹਨੂੰ ਲੋਕਾਂ ਦੇ ਅੰਦਰ ਇੱਕ ਇਸ ਤਰੀਕੇ ਦੇ ਨਾਲ ਪਰੋਸ ਰਹੀ ਹੈ ਕਿ ਬਹੁਤ ਵਧੀਆ ਕਰਤਾ ਜੀ, ਅਸੀਂ ਤਾਂ ਜੀ ਪੰਜਾਹ ਪਰਸੈਂਟ ਤੋਂ ਟੈਕਸ ਘਟਾ ਕੇ ਅਠਾਰਾਂ ਪਰਸੈਂਟ ਤੇ ਕਰਤਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸੀ ਕਿ ਸਾਢੇ ਤਿੰਨ ਪਰਸੈਂਟ ਤੋਂ ਵੱਧ ਕੇ ਅਠਾਰਾਂ ਪਰਸੈਂਟ ਹੋ ਗਿਆ ਜੀ, ਪ੍ਰਧਾਨ ਮੰਤਰੀ ਜੀ, ਘਟਿਆ ਨਹੀਂ, ਸਾਢੇ ਚੌਦਾਂ ਪਰਸੈਂਟ ਵਧਿਆ, ਤੇ ਉਲਟਾ ਸਾਡੇ ਕੋਲੇ ਜਿਹੜੀ ਉਹਨਾਂ ਨੇ ਚੀਜ਼ ਭੇਜਣੀ ਹੈ ਉਹ ਜ਼ੀਰੋ ਪਰਸੈਂਟ ਤੇ। ਤਾਂ ਫਿਰ ਤੁਸੀਂ ਕਿਹੜੇ ਤਰੀਕੇ ਨਾਲ ਆਪਦੀ ਪਿੱਠ ਆਪ ਹੀ ਥਪਥਪਾਈ ਜਾਂਦੇ ਹੋ, ਕਿਹੜੇ ਤਰੀਕੇ ਨਾਲ ਕਹਿ ਰਹੇ ਹੋ ਠੀਕ ਹੈ? ਦੂਜੀ ਗੱਲ ਹੈ, ਅੱਜ ਵੀ ਕਹਿ ਰਹੇ ਨੇ ਕਿ ਜੀ ਨਾ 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 ਐਗਰੀਕਲਚਰ ਪ੍ਰੋਡਕਟ ਤਾਂ ਕੋਈ ਆਉਣਾ ਹੀ ਨਹੀਂ। ਤੇ ਜਿਹੜਾ ਡੋਨਾਲਡ ਟਰੰਪ ਨੇ ਆਪਦਾ ਟਵੀਟ ਟਵਿੱਟਰ ਹੈਂਡਲ ਤੇ ਟਵੀਟ ਕੀਤਾ ਹੈ, ਉਹਨੇ ਬੜਾ ਕਲੀਅਰ ਕਿਹਾ ਹੈ, ਉਹ ਇਹ ਕਹਿੰਦਾ ਹੈ ਕਿ ਪੰਤਾਲੀ ਲੱਖ ਕਰੋੜ ਰੁਪਏ ਦਾ ਅਸੀਂ ਐਗਰੀਕਲਚਰ ਦੇ ਪ੍ਰੋਡਕਟ, ਅਸੀਂ ਕੋਇਲਾ, ਅਸੀਂ ਹੋਰ ਟੈਕਨੀਕ ਦੇ ਸਮਾਨ ਆ ਜਿਹੜਾ ਉਹ ਅਸੀਂ ਭੇਜਣਾ ਹੈ, ਔਰ ਪੰਤਾਲੀ ਲੱਖ ਕਰੋੜ ਰੁਪਏ ਦਾ ਮਤਲਬ ਫਾਇਦਾ ਹੋਣਾ ਹੈ। ਜਿਹੜੀ ਉਹਨਾਂ ਦੀ ਸੈਕਟਰੀ ਐਗਰੀਕਲਚਰ ਦਾ ਬਿਆਨ ਬਿਆਨ ਆਇਆ, ਉਹਨੇ ਇਹ ਕਿਹਾ ਹੈ ਕਿ ਇੰਡੀਆ ਦੇ ਅੰਦਰ ਵੱਧ ਰਹੀ ਪਾਪੂਲੇਸ਼ਨ ਦੇ ਅੰਦਰ ਸਾਡੇ ਐਗਰੀਕਲਚਰ ਬੇਸਡ ਜਿਹੜਾ ਸਮਾਨ ਆ ਸਾਡਾ ਸਾਡਾ ਉਹਦੇ ਲਈ ਇੱਕ ਵੱਡੀ ਮੰਡੀ ਮਿਲ ਗਈ ਹੈ ਸਾਨੂੰ। ਇਹ ਮੰਨਣ ਨੂੰ ਤਿਆਰ ਨਹੀਂ। ਜਿਹੜੇ ਕਹਿ ਰਹੇ ਨੇ ਕਿ ਅਸੀਂ ਲੋਕਤੰਤਰਿਕ ਦੇਸ਼ ਆ, ਸਾਡਾ ਭਾਰਤ ਇੱਕ ਲੋਕਤੰਤਰਿਕ ਕੰਟਰੀ ਹੈ, ਡੈਮੋਕ੍ਰੈਟਿਕ ਕੰਟਰੀ ਹੈ। ਅੱਜ ਕਿੱਥੇ ਡੈਮੋਕ੍ਰੇਸੀ ਰਹਿ ਗਈ? ਲੋਕ ਪਿੱਟੀ ਜਾਂਦੇ ਨੇ, ਲੋਕ ਤਰਾਹ ਤਰਾਹ ਕਰੀ ਜਾਂਦੇ ਆ, ਪ੍ਰੈਸ ਰੌਲਾ ਪਾਈ ਜਾਂਦੀ ਹੈ, ਆਪੋਜੀਸ਼ਨ ਰੌਲਾ ਪਾਈ ਜਾਂਦੀ, ਸਾਨੂੰ ਦੱਸੋ ਤਾਂ ਸਹੀ ਕੀ ਕੀਤਾ ਹੈ। ਉਹ ਲੋਕਾਂ ਨੂੰ ਦੱਸ ਨਹੀਂ ਰਹੇ। ਤਾਂ ਇਹਦਾ ਮਤਲਬ ਕੀ ਨਿਕਲਦਾ? ਜੇਕਰ ਕੋਈ ਪਰਦੇ 'ਚ ਕੀਤਾ ਹੈ ਤਾਂ ਚੰਗਾ ਨਹੀਂ ਕੀਤਾ। ਜੇ ਚੰਗਾ ਹੋਵੇ ਤਾਂ ਉਹ ਲੋਕਾਂ ਨੂੰ ਦੱਸ ਕੇ ਕੀਤਾ ਜਾਂਦਾ, ਲੋਕਾਂ ਦੇ ਵਿੱਚ ਖੁੱਲ੍ਹੀ ਕਿਤਾਬ ਵਾਂਗੂ ਕੀਤਾ ਜਾਂਦਾ। ਇਹ ਜਿਹੜਾ ਉਹਲੇ ਦੇ ਵਿੱਚ ਕੀਤਾ ਗਿਆ, ਇਹ ਦੇਸ਼ ਲਈ ਅਤੀ ਘਾਤਕ ਹੈ, ਨੁਕਸਾਨਦੇਹ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪਬਲਿਕ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਨੂੰ ਸਮਝਣ, ਕਿਉਂਕਿ ਜਿਹੜੇ ਬਾਹਰ ਤੋਂ ਐਗਰੀਕਲਚਰ ਨਾਲ ਰਿਲੇਟਡ ਜਿਹੜੇ ਪ੍ਰੋਡਕਟ ਆਉਣੇ ਨੇ, ਜਿਵੇਂ ਸੋਇਆਬੀਨ ਆਉਣਾ ਹੈ, ਜਿਵੇਂ ਮੱਕਾ ਆਉਣਾ ਜਾਂ ਹੋਰ ਚੀਜ਼ਾਂ ਆਉਣੀਆਂ ਨੇ, ਉਹ ਸਾਰੀਆਂ ਜੀਐਮ ਕ੍ਰੌਪਸ ਆਉਣੀਆਂ ਨੇ, ਔਰ ਉਹ ਮਨੁੱਖਤਾ ਲਈ ਅਤੀ ਕੈਂਸਰ ਦੀਆਂ ਨੂੰ ਬੜਾਵਾ ਦੇਣ ਵਾਲੀਆਂ ਨੇ, ਸਾਡੇ ਐਨਵਾਇਰਮੈਂਟ ਨੂੰ ਖਰਾਬ ਕਰਨ ਵਾਲੀਆਂ ਨੇ। ਤੇ ਸਭ ਤੋਂ ਵੱਡਾ ਨੁਕਸਾਨ ਸਾਡਾ ਜਿਹੜਾ ਜਿਹਨੂੰ ਅਸੀਂ ਜੀਨ ਕਹਾਂ ਕਹਿੰਦੇ ਆ ਜਾਂ ਜਿਹਨੂੰ ਅਸੀਂ ਡੀਐਨਏ ਕਹਿੰਦੇ ਆ, ਸਾਡਾ ਡੀਐਨਏ ਹੀ ਪਰਿਵਰਤਨ ਕਰ ਦੇਣਗੀਆਂ, ਸਾਡਾ ਡੀਐਨਏ ਨਹੀਂ ਹੀ ਰਹੇਗਾ। ਅਸੀਂ ਮਨੁੱਖ ਮਨੁੱਖ ਨਹੀਂ ਰਵਾਂਗੇ, ਦੇਖਣ ਨੂੰ ਅਸੀਂ ਮਨੁੱਖ ਹੋਵਾਂਗੇ, ਲੇਕਿਨ ਸਾਡੇ ਸੁਭਾਅ ਚੇਂਜ ਹੋ ਕੇ ਇਹ ਜੇ ਬਣ ਜਾਣਗੇ ਕਿ ਅਸੀਂ ਜਾਨਵਰਾਂ ਵਰਗੇ ਬਣ ਜਾਵਾਂਗੇ। ਸੋ ਇਸ ਲਈ ਮੇਰੀ ਬੇਨਤੀ ਹੈ ਸਾਰੇ ਦੇਸ਼ ਨੂੰ, ਹਰ ਇੱਕ ਵਰਗ ਨੂੰ ਇਹਦੇ ਲਈ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਔਰ ਤਕੜੇ ਹੋ ਕੇ ਇਹਦਾ ਵਿਰੋਧ ਕਰਾਂਗੇ ਤਾਂ ਹੀ ਅਸੀਂ ਇਸ ਸਮਝੌਤੇ ਨੂੰ ਕੈਂਸਲ ਕਰਾ ਪਾਵਾਂਗੇ।
ਕਿ ਜਿਹੜੇ ਹੁਣ ਤੁਸੀਂ ਯਾਤਰਾ ਸ਼ੁਰੂ ਕਰ ਰਹੇ ਹੋ ਸੱਤ ਤਰੀਕ ਤੋਂ, ਉਹਦੇ 'ਚ ਇਸ ਮੁੱਦੇ ਨੂੰ ਲੈ ਕੇ ਕਿਸਾਨਾਂ ਲਾਮਾ ਦਿੱਤਾ ਜਾਏਗਾ ਲੋਕਾਂ ਨੂੰ?
ਮਿਹਰਬਾਨੀ। ਹਾਂ, ਤੇ ਉਹ ਤਾਂ ਸੁਭਾਵਿਕ ਹੈ, ਜਿਹਦੇ ਜਿਵੇਂ ਜਿਵੇਂ ਸਾਡੇ ਸਿਰ 'ਚ ਮਤਲਬ ਆਵਾਜ਼ ਵੱਜਦਾ ਆਏਗਾ, ਕੁਛ ਨਾ ਕੁਛ ਸੱਟ ਵੱਜੇਗੀ ਤਾਂ ਉਹਦਾ ਰੌਲਾ ਤਾਂ ਪਏਗਾ।
ਇਹ ਨਵਾਂ ਸਮਝੌਤਾ ਲੈ ਕੇ ਆ ਗਏ। ਪਹਿਲਾਂ ਤਾਂ ਸਾਡਾ ਸੀਗਾ ਕਿ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਔਰ ਲੈਂਡ ਐਕੁਜੀਸ਼ਨ ਐਕਟ ਜਿਵੇਂ ਜਾਂ ਜਾਂ ਲੈ ਕੇ ਆ ਰਹੇ ਸੀਗੇ, ਜਿਹੜਾ ਸੀਡ ਬਿੱਲ ਲੈ ਕੇ ਆ ਰਹੇ ਸੀ, ਜਾਂ ਜਿਹੜਾ ਸਾਡੇ ਮਜ਼ਦੂਰਾਂ ਦੇ ਦੇ ਵਾਸਤੇ, ਵਿਚਾਰਿਆਂ ਵਾਸਤੇ ਇੱਕੋ ਹੀ ਗੱਲ ਸੀਗੀ ਕਿ ਉਹਨਾਂ ਨੇ ਵੱਡੀ ਲੜਾਈ ਲੜ ਕੇ ਮਤਲਬ ਮਜ਼ਦੂਰਾਂ ਲਈ ਐਕਟ ਬਣਾਇਆ ਕਿ ਅੱਠ ਘੰਟੇ ਕੰਮ ਕਰੇਗਾ ਮਜ਼ਦੂਰ। ਅੱਜ ਉਹਨਾਂ ਨੇ ਲੇਬਰ ਲਾਜ਼ ਲੈ ਕੇ ਆ ਰਹੇ ਨੇ। ਇਦੋਂ ਵੀ ਗਾਹਾਂ ਮਨਰੇਗਾ ਦੀ ਸਕੀਮ ਦੇ ਤਹਿਤ ਬਹੁਤ ਵੱਡੀ ਪੱਧਰ ਦੇ ਉੱਤੇ ਸਾਡੇ ਲੋਕਾਂ ਦਾ ਨੁਕਸਾਨ ਕਰ ਰਹੇ ਨੇ। ਸੋ ਉਹਨਾਂ ਦੇ ਖਿਲਾਫ ਸਾਡੀ ਆਵਾਜ਼ ਸੀਗੀ ਕਿ ਅਸੀਂ ਯਾਤਰਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਲੜਾਈ ਲੜਾਂਗੇ। ਔਰ ਉੱਨੀ ਮਾਰਚ ਨੂੰ ਸਾਡਾ ਪ੍ਰੋਗਰਾਮ ਸੀਗਾ ਕਿ ਅਸੀਂ ਰਾਮਲੀਲਾ ਗਰਾਊਂਡ ਦਿੱਲੀ ਦੇ ਅੰਦਰ ਲੱਖਾਂ ਲੋਕਾਂ ਦਾ, ਕਿਸਾਨਾਂ ਦਾ ਇਕੱਠ ਕਰਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਮੋਰੰਡਮ ਹੈਂਡਓਵਰ ਕਰਾਂਗੇ ਪੂਰੇ ਭਾਰਤ ਦੇ ਹਰ ਇੱਕ ਪਿੰਡ ਚੋਂ ਮੰਗਵਾ ਕੇ। ਉਹ ਸਾਡਾ ਉਹ ਸੀ, ਲੇਕਿਨ ਅੱਜ ਇਹਨਾਂ ਨੇ ਇੱਕ ਨਵਾਂ ਸਾਡੇ ਉੱਤੇ ਹੋਰ ਲੱਦ ਦਿੱਤਾ। ਸੋ ਇਹ ਵੀ ਸਾਡੀ ਆਉਣ ਵਾਲੀ ਮੰਗ ਦਾ ਮਤਲਬ ਹਿੱਸਾ ਬਣੇਗਾ। ਧੰਨਵਾਦ ਜੀ।